ਤੇ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਇਸ ਵੀਡੀਓ 'ਚ ਆਪਾਂ ਜੋ ਮੱਕੀ ਵਾਲੀ ਮਸ਼ੀਨ ਆ, ਤੁਸੀਂ ਦੇਖ ਰਹੇ ਹੋ, ਤੇ ਮੱਕੀ ਬੀਜੀ ਵੀ ਜਾਂਦੇ ਆ ਬਾਈ। ਤੇ ਬਾਈ ਗੁਰਪ੍ਰੀਤ ਸਿੰਘ ਗਿਆਨੀ ਤੋਂ ਆਪਾਂ ਲੈਨੇ ਆ ਜਾਣਕਾਰੀ। ਕੀ ਹਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਤਾਂ ਸਾਰਿਆਂ ਨੂੰ।
ਤੇ ਸਾਨੂੰ ਇਸ ਮਸ਼ੀਨ ਬਾਰੇ ਨੌਲੇਜ ਦਿਓ ਜੀ, ਕਿਵੇਂ ਬੀਜ ਬੀਜਦੀ ਆ, ਕਿਵੇਂ ਮੰਨ ਲਓ ਕਿੰਨਾ ਬੀਜ ਪੈਂਦਾ, ਠੀਕ ਹੈ, ਕਿੰਨੇ ਟਾਈਮ 'ਚ ਇਹ ਬੀਜਦੀ ਆ?
ਇਹ 40-45 ਮਿੰਟਾਂ 'ਚ ਬਾਈ ਅਸੀਂ ਕਿੱਲਾ ਬੀਜਦੇ ਆ।
ਅੱਛਾ।
ਪ੍ਰੈਸ਼ਰ ਵਾਲੀ ਮਸ਼ੀਨ ਹੈ ਇਹ, ਠੀਕ ਹੈ। ਕਨਾਲ ਦਾ ਕਿਲੋ ਬੀ ਪਾਉਂਦੀ ਹੈ, ਕਿੱਲੇ ਮਗਰ 8 ਕਿਲੋ ਬੀ ਪਾਉਂਦੀ ਹੈ।
ਠੀਕ ਹੈ।
ਤੇ ਰੇਹ ਆਪਣੀ ਆਪ ਦੀ ਐਡਜਸਟਮੈਂਟ ਹੈ, ਕਿਸੇ ਨੇ ਦੋ ਗੱਟੇ ਪਾਉਣੀ ਹੈ, ਕਿਸੇ ਨੇ ਡੇਢ ਗੱਟਾ ਪਾਉਣਾ ਹੈ, ਕਿਸੇ ਨੇ ਆਪਣਾ ਅੱਧਾ ਗੱਟਾ ਪਾਉਣਾ ਹੈ, ਉਹ ਆਪਾਂ ਪਾ ਕੇ ਦਿੰਦੇ ਆ।
ਅੱਛਾ।
ਠੀਕ ਹੈ। ਬੀ ਦੀ ਬਾਕੀ ਖਾਲੀਆਂ ਵਗੈਰਾ ਵੀ ਬਹੁਤ ਹੀ ਇੱਕ ਨੰਬਰ ਦਾ ਕੰਮ ਆ ਆਪਣਾ।
ਅੱਛਾ।
ਹਾਂ।
ਤੇ ਇਹਦਾ ਰੇਟ ਰੂਟ ਕੀ ਹੈ ਬਈ ਕਿੱਲੇ ਦਾ?
ਰੇਟ ਕਿੱਲੇ ਦਾ ਬਾਈ ਜੀ 1300 ਰੁਪਈਆ ਰੱਖਿਆ ਹੈ। ਆਮ 1500 ਚੱਲੀ ਜਾਂਦਾ ਹੈ।
ਠੀਕ ਹੈ।
ਸਾਡਾ ਹੈਗਾ ਪਹਿਲਾ ਸੀਜ਼ਨ, ਬਾਕੀ ਬਹੁਤ ਹੀ ਵਧੀਆ ਰਿਸਪੌਂਸ ਆਈ ਜਾਂਦਾ ਲੋਕਾਂ ਦਾ। ਬਾਈ ਜੀ, ਆਪਾਂ ਨਵੀਂ ਮਸ਼ੀਨ ਲਈ ਹੈ, ਨਵੀਂ ਤਕਨੀਕ ਦੀ ਹੈ।
ਅੱਛਾ ਜੀ। ਹਾਂ, ਜਿਹੜੇ ਬਾਈ ਜੀ ਆਹ ਬੈਗ ਆ, ਆ ਜਿਹੜੇ ਚਾਰ, ਇਹ ਕਾਹਦੇ ਲਈ ਹੈ?
ਹਾਂਜੀ।
ਪਹਿਲਾਂ ਹੈ ਨਹੀਂ ਸੀਗੇ ਇਹ?
ਇਹ ਬਾਈ ਜੀ ਪ੍ਰੈਸ਼ਰ ਮਸ਼ੀਨ ਦੇ ਕਰਕੇ ਪ੍ਰੈਸ਼ਰ ਵਾਲੇ ਬੈਗ ਹੈ, ਇਹ ਚ ਬੀ ਪੈਂਦਾ।
ਅੱਛਾ।
ਇਹ ਇੱਥੋਂ ਪ੍ਰੈਸ਼ਰ ਲੈਂਦੀ ਹੈ ਮਸ਼ੀਨ, ਹਵਾ ਆਉਂਦੀ ਹੈ।
ਅੱਛਾ।
ਇਹ ਪ੍ਰੈਸ਼ਰ ਨਾਲ ਇਹਨੇ ਬੀ ਚੱਕਣਾ ਹੈ।
ਅੱਛਾ, ਕੱਲਾ ਕੱਲਾ ਬੀਜ ਸੁੱਟਣਾ ਇੱਕ ਇੱਕ?
ਕੱਲਾ ਕੱਲਾ 6-6 ਇੰਚ ਤੇ ਬੀ ਸੁੱਟਣਾ ਹੈ। ਕੋਈ ਐ ਨਹੀਂ ਕੋਈ 3 ਇੰਚ ਤੇ ਪਿਆ ਹੋਊਗਾ, ਕੋਈ 2 ਇੰਚ ਤੇ ਪਿਆ ਹੋਊਗਾ।
ਠੀਕ ਹੈ। ਅੱਛਾ।
6 ਇੰਚ ਤੇ ਜਿੰਨੇ ਆਪਾਂ ਬੰਨਤੀ, ਆਪਾਂ ਬੰਨਣੀ ਹੈ। 7 ਇੰਚ ਤੇ ਬੰਨਣੀ ਹੈ, 8 ਤੇ ਬੰਨਣੀ ਹੈ, ਚਾਹੇ 4 ਤੇ ਬਣਾ ਲਓ।
ਹਾਂ। ਠੀਕ ਹੈ।
ਹੁਣ ਇਹ 6 ਇੰਚ ਤੇ ਬੀ ਸੁੱਟਦੀ ਹੈ।
ਅੱਛਾ, ਤੇ ਆਹ ਡੱਬੇ ਬਾਈ ਬਾਕਸ?
ਇਹ ਜੀ ਆਪਣੇ ਖਾਦ ਵਾਸਤੇ ਹੈ।
ਠੀਕ ਹੈ।
ਠੀਕ ਹੈ, ਇਹ ਵੀ ਖਾਦ ਆਪਣੀ ਆਪ ਦੀ ਐਡਜਸਟਮੈਂਟ ਹੈ, ਕਿੰਨੀ ਪਾਉਣੀ ਹੈ ਬੰਦੇ ਨੇ ਘਰ ਦੇ ਮੰਨ ਲਓ ਅਗਲੇ ਵਾਹਣ ਦੇ ਮੁਤਾਬਕ ਹੈ।
ਅੱਛਾ। ਠੀਕ ਹੈ। ਤੇ ਇਹ ਮੰਨ ਕੇ ਚੱਲੋ ਵੀ ਕਿੰਨੀ ਡੂੰਘਾਈ ਤੱਕਰ ਬੀਜ ਜਾਂਦਾ ਹੈ?
ਇਹਦੇ ਬਾਈ ਜੀ ਮੰਨ ਕੇ ਚੱਲੋ ਵੀ ਅੱਧਾ ਫੁੱਟ ਖਾਲੀ, 6 ਇੰਚ ਦਾ ਖਾਲੀ ਬਣਾ ਦਿੰਦੇ ਹਾਂ ਅਸੀਂ।
ਅੱਛਾ।
2 ਇੰਚ ਉੱਤੇ ਵੀ ਵਿੱਚ ਨਮਾਈ 'ਚ ਪਿਆ ਰਹਿੰਦਾ ਹੈ।
ਠੀਕ ਹੈ।
ਹਾਂਜੀ।
ਤੇ ਪ੍ਰੋਪਰ ਮੰਨ ਕੇ ਚੱਲੋ ਵੀ ਕਿੱਲੇ 'ਚ, ਠੀਕ ਹੈ, ਵੀ ਕਿੰਨਾ ਕੁ ਅੰਦਾਜ਼ੇ ਨਾਲ ਵੀ ਮੱਕੀ ਇਹਦੇ 'ਚ ਹੋ ਜਾਊਗੀ?
ਜਿਹੜੇ ਹਿਸਾਬ ਨਾਲ ਅਸੀਂ ਬੀਜੀ ਜਾਂਦੇ ਆ ਬਾਈ ਜੀ, 250 ਤੋਂ 300, 250-300 ਮਣ ਮੱਕੀ ਹੁੰਦੀ ਹੈ।
ਹਾਂ, ਵੀ ਸੌਖੀ ਹੁੰਦੀ ਆ।
ਹਾਂ, ਜੇ ਵੀ ਉਹ ਤਾਂ ਬਾਈ ਹੁਣ ਅਗਲੇ ਦੇ, ਹਾਂਜੀ ਹਾਂਜੀ ਹਾਂਜੀ, ਉਹ ਤਾਂ ਜੇਬ ਦਾ ਕੰਮ ਹੈ।
ਬਾਕੀ ਤਾਂ ਚਲੋ ਅਗਲੇ ਦੇ ਸਾਰੇ ਆ ਵੀ ਰੇਹ ਸਪਰੇਅ ਤੇ ਆ ਨਾ। ਹਾਂ, ਵੀ ਤੁਹਾਡਾ ਵੀ ਜਿਹੜਾ ਹਿਸਾਬ ਆ ਉਹ ਮੰਨ ਕੇ ਚਲੋ ਵੀ ਇੰਨੀ ਮੱਕੀ ਹੋਣੀ ਚਾਹੀਦੀ ਆ।
ਹਾਂ, ਜਿੰਨਾ ਆਪਾਂ ਨੂੰ ਕੰਪਨੀ ਕਹਿੰਦੀ ਹੈ ਵੀ ਬੀ ਇੰਨਾ ਪਾਓ ਤੇ ਤੁਹਾਡਾ ਝਾੜ ਵਧੀਆ ਨਿਕਲੂਗਾ, ਉਸ ਤਰੀਕੇ ਨਾਲ ਆਪਾਂ ਬਾਈ ਬੀ ਵਾਈ ਜਾਂਦੇ ਹਾਂ ਅੱਜ ਦੇ ਟਾਈਮ।
ਹਾਂ, ਠੀਕ ਹੈ। ਠੀਕ ਹੈ।
ਹਾਂਜੀ।
ਤੇ ਆਪਣਾ ਬਾਈ ਜੀ ਮੋਬਾਈਲ ਨੰਬਰ, ਨਾਮ, ਪਿੰਡ, ਪਤਾ ਦੱਸ ਦਿਓ।
ਮੇਰਾ ਹੈਗਾ ਮੋਬਾਈਲ ਨੰਬਰ ਬਾਈ ਜੀ 98778 16235।
ਠੀਕ ਹੈ।
ਕੋਈ ਵੀ ਕਿਰਾਏ ਦਾ ਕੰਮ ਹੋਵੇ, ਪਹਿਲ ਦੇ ਆਧਾਰ ਤੇ ਆਪਾਂ ਕਰਦੇ ਹਾਂ।
ਹਾਂ, ਠੀਕ ਹੈ। ਹੋਰ ਕੀ ਕੀ ਕੰਮ ਆ ਬਾਈ ਜੀ?
ਆਪਣੇ ਕੋਲੇ ਬਾਈ ਜੀ ਜਿਵੇਂ ਮੰਨ ਕੇ ਚੱਲੋ ਬਰੇਤੀ ਵਾਲਾ ਕੰਮ ਹੈ, ਠੀਕ ਹੈ, ਕਿਰਾਏ ਦਾ ਕੰਮ ਟਰੈਕਟਰ ਦਾ ਕੋਈ ਵੀ ਹੋਵੇ, ਮਿੱਟੀ ਦਾ ਹੋਇਆ, ਕਾਸੇ ਦਾ।
ਹੂੰ। ਠੀਕ ਹੈ। ਮਿੱਟੀ, ਠੀਕ ਹੈ, ਗੱਠਾਂ ਵਾਲੀ ਮਸ਼ੀਨ ਵੀ ਜੋ ਆਪਣੇ ਕੋਲੇ ਹੈਗੀ ਆ। ਠੀਕ ਹੈ। ਬਾਕੀ ਜੋ ਵੀ ਕੰਮ ਆਪਣਾ ਕਿਰਾਏ 'ਤੇ ਕਰਾਉਣਾ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਠੀਕ ਹੈ, ਵੀ ਆਪਾਂ ਹਰੇਕ ਜਗ੍ਹਾ ਜਾ ਕੇ ਜੋ ਕੰਮ ਕਰਦੇ ਹਾਂ। ਠੀਕ ਹੈ, ਜੋ ਕਿਰਾਇਆ ਉਹ ਵਾਜਬ ਲਿਆ ਜਾਂਦਾ ਹਰੇਕ ਤੋਂ।
ਠੀਕ ਹੈ, ਬਾਕੀ ਇਹ ਜਿਹੜੀ ਮਸ਼ੀਨ ਹੈ, ਠੀਕ ਹੈ ਬਾਈ ਜੀ, ਉਹ ਇਸ ਤਰ੍ਹਾਂ ਜੋ ਕੰਮ ਕਰਦੀ ਹੈ, ਤੁਹਾਨੂੰ ਵਿਖਾਉਣੇ ਆ ਜਾਓ। ਆਹ ਦੇਖੋ, ਹੁਣ ਅਸੀਂ ਤੁਹਾਨੂੰ PTO ਚਲਾ ਕੇ ਦਿਖਾਉਂਦੇ ਹਾਂ। ਪਹਿਲਾਂ PTO ਚਲਾਉਣੀ ਪੈਂਦੀ ਹੈ, ਪ੍ਰੈਸ਼ਰ 'ਤੇ ਜੋ ਇਹ ਬਣਾਉਣਾ ਪੈਂਦਾ ਇਸਦਾ, ਠੀਕ ਹੈ। ਜਿੰਨਾ ਚਿਰ ਇਹਦਾ ਪ੍ਰੈਸ਼ਰ ਨਹੀਂ ਬਣਦਾ, ਉਨਾ ਚਿਰ ਇਹ ਬੀਂ ਚੱਕਦੀ ਨਹੀਂ, ਠੀਕ ਹੈ। ਪਹਿਲਾਂ ਜੇਕਰ ਆਪਾਂ ਤੋਰਦੇ ਹਾਂ ਟਰੈਕਟਰ ਨੂੰ ਤਾਂ ਓੜੇ ਵੀ ਵੇਖ ਸਕਦੇ ਹੋ ਬਈ, ਦੇਖੋ ਜਮਾਂ ਡਾਂਗ ਵਾਂਗੂ ਓੜੇ ਖੜ੍ਹੇ ਆ, ਠੀਕ ਹੈ। ਕੱਲੀ ਕੱਲੀ ਚੀਜ਼ ਦੇਖ ਸਕਦੇ ਹੋ ਤੁਸੀਂ। ਅਤੇ ਹੁਣ ਅਸੀਂ ਪ੍ਰੈਸ਼ਰ 'ਤੇ ਤੁਹਾਨੂੰ ਚਲਾ ਕੇ ਵਿਖਾਉਣੇ ਆ ਮਸ਼ੀਨ, ਠੀਕ ਹੈ। ਹੁਣ PTO shaft ਘੁਮਾਵਾਂਗੇ, ਦੇਖੋ ਇੱਦਾਂ ਬੀਂ ਚੱਕਦੀ ਆ ਇਹ। ਅਤੇ ਦੇਖੋ ਹੁਣ ਪ੍ਰੈਸ਼ਰ ਜੋ ਬਣਾ ਰਹੀ ਆ PTO, ਤੁਸੀਂ ਦੇਖ ਰਹੇ ਹੋ ਘੁੰਮ ਰਹੀ ਹੈ। ਅਤੇ ਹੁਣ ਜੋ ਇਹ ਪਿੱਛੇ ਅਸੀਂ ਬੀਂ ਤੁਹਾਨੂੰ ਦਿਖਾਵਾਂਗੇ ਡਿੱਗਦਾ, ਦੇਖੋ ਕੱਲਾ ਕੱਲਾ ਬੀਂ ਡਿੱਗਦਾ, ਐਨ ਇੰਚ 6 ਇੰਚ 'ਤੇ ਜਾ ਕੇ ਬੀਂ ਡਿੱਗਣਾ, ਦੇਖ ਸਕਦੇ ਆ। ਦੇਖੋ ਇੱਕ ਇੱਕ ਬੀਂ ਡਿੱਗ ਰਿਹਾ, ਠੀਕ ਹੈ। ਇਸ ਤੋਂ ਬਾਅਦ ਅਸੀਂ ਤੁਹਾਨੂੰ ਚਲਾ ਕੇ ਵੀ ਵਿਖਾਉਣੇ ਆ। ਅਤੇ ਇਸ ਵੀਡੀਓ ਸਾਡੇ ਨਾਲ ਬਣੇ ਰਹੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਅਤੇ ਸਾਰਾ ਕੰਮ ਜੋ ਹੈ ਇਸਦਾ ਪ੍ਰੈਸ਼ਰ 'ਤੇ ਹੀ ਹੈ। ਜਿਹੜੀਆਂ ਸਾਈਡ 'ਤੇ ਤਵੀਆਂ ਲੱਗੀਆਂ, ਉਹ ਵੀ ਪ੍ਰੈਸ਼ਰ ਨਾਲ ਹੀ ਇਕੱਠੀਆਂ ਹੋਣਗੀਆਂ, ਠੀਕ ਹੈ। ਅਤੇ ਜਿਹੜੇ ਟਾਇਰ ਦਿੱਤੇ ਆ, ਇਹ ਇਸੇ ਕਰਕੇ ਦਿੱਤੇ ਆ ਹਰੇਕ ਜਗ੍ਹਾ ਜੋ ਬੀਂ ਦਾ ਇੱਕ ਥਾਂ ਉੱਚਾ ਨੀਵਾਂ ਨਾ ਹੋਵੇ, ਬਰਾਬਰ ਬੀਂ ਡਿੱਗੇ, ਠੀਕ ਹੈ। ਇੱਕ ਸਾਈਡ ਉੱਚੀ ਹੋ ਜਾਂਦੀ ਕੀਰ, ਇੱਕ ਸਾਈਡ ਨੀਵੀਂ। ਅਤੇ ਦੇਖ ਸਕਦੇ ਹੋ ਤੁਸੀਂ, ਆ ਦੇਖੋ, ਦੇਖੋ ਖਾਲੀਆਂ ਪ੍ਰੋਪਰ ਵਧੀਆ ਖਾਲੀਆਂ ਬਣਾਉਂਦੀ ਆ।